ਹਾਂਜੀ ਬਾਈ ਜੀ, ਬਾਈ ਗੱਲਾਂ ਸੱਚੀਆਂ ਪਰ ਕੌੜੀਆਂ ਲੱਗਣਗੀਆਂ। ਬਾਈ ਕੈਨੇਡਾ ਵਿੱਚ ਕੁੜੀਆਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਬਾਈ ਬੇਨਤੀ ਆ ਉਹਨਾਂ ਮਾਪਿਆਂ ਨੂੰ ਜਿਹੜੇ ਆਪਣੀਆਂ ਕੁਮਾਰੀਆਂ ਕੁੜੀਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ। ਪਹਿਲੀ ਗੱਲ ਤਾਂ ਬਾਈ ਕੁਮਾਰੀ ਕੁੜੀ ਨੂੰ ਭੇਜੋ ਹੀ ਨਾ। ਜੇ ਯਾਰ ਭੇਜਣੀ ਆ, ਆਪਦੇ ਕਿਸੇ ਰਿਸ਼ਤੇਦਾਰ ਕੋਲੇ ਭੇਜੋ, ਆਪਦੇ ਭੈਣ ਭਾਈ ਕੋਲੇ ਭੇਜੋ ਕਿ ਉਹਨਾਂ ਦੀ ਨਿਗਰਾਨੀ 'ਚ ਰਹੇ, ਪਤਾ ਲੱਗੇ ਵੀ ਕਿੱਥੇ ਜਾਂਦੀ ਆ, ਕਦੋਂ ਜਾਂਦੀ ਆ ਅਤੇ ਕਦੋਂ ਘਰ ਆਉਂਦੀ ਆ। ਬਈ ਕੰਮ ਮਿਲਦੇ ਨਹੀਂ ਇੱਥੇ ਸਟੂਡੈਂਟ ਨੂੰ ਅਤੇ ਫਿਰ ਫੀਸ ਕੱਢਣੀ ਔਖੀ ਹੋ ਜਾਂਦੀ ਆ। ਫਿਰ ਬਈ ਜਦੋਂ ਫੀਸ ਨਹੀਂ ਨਿਕਲਦੀ, ਫਿਰ ਉਦੋਂ ਗਲਤ ਸਟੈਪ ਚੱਕ ਲੈਂਦੀਆਂ। ਮੈਂ ਬਈ ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦਾ, ਨੱਬੇ ਪਰਸੈਂਟ ਕੁੜੀਆਂ ਦੇ ਹਾਲਾਤ ਇਹੀ ਆ। ਦੇਖੀਆਂ ਆਪਾਂ ਇੱਥੇ ਸ਼ਰੇਆਮ ਗੋਰਿਆਂ ਨਾਲ ਤੁਰੀਆਂ ਫਿਰਦੀਆਂ, ਕਾਲਿਆਂ ਨਾਲ ਤੁਰੀਆਂ ਫਿਰਦੀਆਂ ਕੁੜੀਆਂ, ਤਾਂ ਜਾਂ ਆਪਣੇ ਪੰਜਾਬੀ ਮੁੰਡਿਆਂ ਨਾਲ ਸ਼ੇਅਰਿੰਗ 'ਚ ਰਹਿੰਦੀਆਂ ਗੀਆਂ। ਬਈ ਇੱਥੇ ਕਿਹੜਾ ਕਿਸੇ ਦਾ ਡਰ ਆ, ਕਿਉਂਕਿ ਮਾਂ ਪਿਓ ਤਾਂ ਇੰਡੀਆ ਬੈਠਾ, ਕਿਹਨੇ ਵੇਖਣਾ ਵੀ ਕੁੜੀ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਬਾਈ ਗੱਲਾਂ ਸੱਚੀਆਂ, ਹੁਣ ਬਥੇਰੇ ਮੈਨੂੰ ਵੀ ਬੋਲਣਗੇ ਵੀ ਉਹੀ ਬਕਵਾਸ ਮਾਰੀ ਜਾਂਦਾ। ਬਕਵਾਸ ਨਹੀਂ ਬਾਈ, ਜਿਹੜੇ ਆਪਣੇ ਮੁੰਡੇ ਉਬਰ ਕਰਦੇ ਆ ਉਹਨਾਂ ਨੂੰ ਪੁੱਛ ਲਿਓ ਵੀ ਕੁੜੀਆਂ ਦੇ ਕੀ ਹਾਲਾਤ ਆ, ਕਿਉਂ ਹਰੇਕ ਦਾ ਭੈਣ ਭਾਈ ਰਿਸ਼ਤੇਦਾਰ ਕੋਈ ਨਾ ਕੋਈ ਬਾਹਰ ਆ, ਉਹ ਆਪੇ ਸੱਚ ਦੱਸ ਦੂਗਾ। ਵਿੱਚ ਤਾਂ ਬਈ ਇਹੋ ਜਿਹੀਆਂ ਕੁੜੀਆਂ ਵੇਖੀਆਂ ਜਿਹੜੀਆਂ ਸਿਰਫ ਗੱਡੀ ਵੇਖ ਕੇ ਗੱਲ ਕਰ ਲੈਂਦੀਆਂ ਵੀ ਮੁੰਡੇ ਕੋਲੇ ਗੱਡੀ ਆ, ਆਪਾਂ ਨੂੰ ਕਾਲਜ ਜਾਣਾ, ਕਾਲਜੋਂ ਘਰ ਆਉਣਾ ਸੌਖਾ ਹੋ ਜੂ, ਵੀ ਵਧੀਆ ਜਿੱਦੇ ਛੁੱਟੀ ਹੋਇਆ ਕਰੂ ਘੁੰਮਿਆ ਕਰਾਂਗੀਆਂ, ਗਰੋਸਰੀ ਕਰਨੀ ਸੌਖੀ ਹੋ ਜੂ। ਆਹ ਹਾਲਾਤ ਆ ਬਈ ਆਪਣੇ ਪੰਜਾਬੀ ਕੁੜੀਆਂ ਦੇ। ਬਾਕੀ ਬਈ ਮਰਜ਼ੀ ਆ ਤੋਰਨੀਆਂ ਨਾ ਤੋਰਨੀਆਂ। ਬਾਈ ਇਹ ਗੱਲਾਂ ਸੱਚੀਆਂ, ਇਹ ਹਾਲਾਤ ਆ ਅੱਜ ਦੇ ਸਮੇਂ 'ਚ ਕੁੜੀਆਂ ਦੇ। ਬਾਕੀ ਮਰਜ਼ੀ ਕਰਨੀ ਆ ਸਭ ਨੇ ਆਪਣੀ ਆਪਣੀ, ਠੀਕ ਆ। ਬਾਕੀ ਫਿਰ ਬਈ ਘਰਾਂ 'ਚ ਬੇਸਮੈਂਟਾਂ 'ਚ ਮੁੰਡੇ ਕੁੜੀਆਂ ਇਕੱਠੇ ਰਹਿੰਦੇ ਆ। ਜੇ ਹੁਣ ਇੱਕ ਕੁੜੀ ਗਲਤ ਆ, ਉਹ ਦੂਜੀ ਕੁੜੀ ਦੀ ਵੀ ਜੜ ਕੱਢ ਦਿੰਦੀ ਹੈਗੀ, ਠੀਕ ਆ। ਇੱਦੂ ਚੰਗਾ ਬਈ ਜੇ ਤੋਰਨਾ, ਮੈਂ ਪਹਿਲਾਂ ਵੀ ਕਿਹਾ ਸੀ, ਆਪਦੇ ਭੈਣ ਭਾਈ ਆਪਦੇ ਰਿਸ਼ਤੇਦਾਰ ਕੋਲੇ ਤੋਰੋ, ਕਿਉਂ ਪਤਾ ਲੱਗੇ ਵੀ ਬੱਚਾ ਕੀ ਕਰਦਾ ਕੀ ਨਹੀਂ ਕਰਦਾ। ਬਾਈ ਇੱਥੇ ਇਕੱਲੀ ਕੁਮਾਰੀਆਂ ਕੁੜੀਆਂ ਦੇ ਨਹੀਂ, ਵਿਆਹੀਆਂ ਦਾ ਵੀ ਇਹੀ ਹਾਲਾਤ ਹੈ। ਘਰ ਵਾਲੇ ਇੰਡੀਆ ਬੈਠੇ ਆ ਬਈ, ਦੋ ਦੋ ਸਾਲ ਹੋ ਗਏ, ਅਤੇ ਆਪ ਬਈ ਇੱਥੇ ਨਜ਼ਾਰਿਆਂ ਨਾਲ ਰਹਿੰਦੀਆਂ ਮੁੰਡਿਆਂ ਨਾਲ। ਅਤੇ ਜਦੋਂ ਪੁੱਛੀਦਾ ਵੀ ਫਾਈਲ ਲਾਤੀ, ਕਹਿੰਦੀਆਂ ਵੀ ਲਾਈ ਨਹੀਂ। ਕਿਉਂ ਨਹੀਂ ਲਾਈ? ਆਖਣਗੀਆਂ ਸ਼ਰਾਬ ਪੀਂਦਾ, ਸੋਹਣਾ ਨਹੀਂ ਹੈਗਾ। ਲੈ ਇਹੋ ਜਿਹੀਆਂ ਗੱਲਾਂ, ਠੀਕ ਆ। ਤਾਂ ਹੀ ਕਹਿੰਦੇ ਆ ਬਈ ਜੇ ਤੋਰਨੀ ਆਪਦੇ ਰਿਸ਼ਤੇਦਾਰ ਭੈਣ ਭਾਈ ਕੋਲ ਤੋਰੋ, ਕਿਉਂਕਿ ਜੇ ਉਹਨਾਂ ਦੇ ਕੋਲੇ ਉਹ ਪਹਿਲੀ ਗੱਲ ਤਾਂ ਗਲਤ ਸਟੈਪ ਨਹੀਂ ਚੱਕਦੀ, ਕਿਉਂ ਡਰ ਹੁੰਦਾ ਵੀ ਯਾਰ ਰਿਸ਼ਤੇਦਾਰ ਆ, ਮੇਰਾ ਭੈਣ ਭਾਈ ਕੋਲੇ ਆ, ਉਹਨੂੰ ਪਤਾ ਲੱਗੂਗਾ। ਜਦੋਂ ਕੋਲੇ ਨਹੀਂ ਹੁੰਦਾ ਬਈ, ਕਿਸੇ ਦਾ ਡਰ ਨਹੀਂ ਹੁੰਦਾ, ਕਿਸੇ ਨੇ ਕੁਛ ਦੇਖਣਾ ਨਹੀਂ ਵੀ ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਫਿਰ ਬਈ ਉਦੋਂ ਕੰਮ ਗਲਤ ਹੋ ਜਾਂਦਾ। ਬਾਈ ਗੱਲਾਂ ਸੱਚੀਆਂ ਪਰ ਕੌੜੀਆਂ ਜ਼ਰੂਰ ਲੱਗਣਗੀਆਂ, ਠੀਕ ਆ। ਇਹ ਹਾਲਾਤ ਆ ਬਈ ਅੱਜ ਦੇ। ਬਾਕੀ ਯਕੀਨ ਕਰਨਾ ਨਾ ਕਰਨਾ ਉਹ ਤੁਹਾਡੀ ਇੱਛਾ ਹੈ ਨਾ। ਸਭ ਨੂੰ ਪਤਾ ਹੀ ਆ ਵੀ ਕੀ ਸੱਚ ਹੈ, ਕੀ ਝੂਠ ਹੈਗਾ। ਬਾਈ ਮੈਂ ਫੇਰ ਕਹਿਣਾ ਵੀ ਸਾਰੀਆਂ ਕੁੜੀਆਂ ਮਾੜੀਆਂ ਨਹੀਂ, ਕੁਛ ਪਰਸੈਂਟ ਹਰੇਕ ਥਾਂ ਹੁੰਦੀਆਂ, ਉਹ ਪੰਜਾਬ 'ਚ ਵੀ ਆ, ਇੱਥੇ ਵੀ ਆ, ਵੀ ਜਿਨ੍ਹਾਂ ਦੀ ਗੱਲ ਹੁੰਦੀ ਆ, ਫਿਰ ਉਹ ਜੇ ਕੋਈ ਸਿਆਣੀ ਕੁੜੀ ਨਾਲ ਵਧੀਆ ਆ ਗਈ, ਫਿਰ ਉਹਦੇ ਵੀ ਉਂਗਲਾਂ ਲਾ ਲਾ ਕੇ ਉਹਦੀ ਵੀ ਜੜ ਕੱਢ ਦਿੰਦੀਆਂ ਹੈਗੀਆਂ। ਉਹ ਸਿਆਣੇ ਕਹਿੰਦੇ ਤਾਂ ਹੁੰਦੇ ਆ ਵੀ ਜੇ ਇੱਕ ਮੱਝ ਲਿਬੜੀ ਆ, ਉਹ ਦੂਜਿਆਂ ਨੂੰ ਵੀ ਲਬੇੜ ਦਿੰਦੀ ਆ ਮਾਰ ਮਾਰ ਪੂਛ। ਉਹ ਕੰਮ ਆ ਬਾਈ ਬਹੁਤ ਕੁੜੀਆਂ ਦੇ, ਵੀ ਆਪਦੀ ਤਾਂ ਜੜ ਨਿਕਲੀ ਆ ਵੀ ਇਹਦੀ ਵੀ ਕੱਢ, ਠੀਕ ਆ। ਤਾਂ ਹੀ ਕਹਿਣੇ ਆ ਬਈ ਵੀ ਜੇ ਤੋਰਨੀ ਆ ਤਾਂ ਬਈ ਆਪਦੇ ਰਿਸ਼ਤੇਦਾਰ ਭੈਣ ਭਾਈ ਕੋਲੇ ਤੋਰੋ। ਜੇ ਬਈ ਤੋਰਨੀ ਆ ਫਿਰ ਵਿਆਹ ਕਰਵਾ ਕੇ ਤੋਰੋ, ਨਾਲੇ ਬਈ ਮਾਂ ਪਿਓ ਦੀ ਟੈਨਸ਼ਨ ਘੱਟ ਜਾਂਦੀ ਹੈਗੀ। ਵਿਆਹ ਕੀਤਾ ਹੋਵੇ ਬਈ ਫਿਰ ਕੁਛ ਮਰਜ਼ੀ ਹੋਈ ਜਾਵੇ, ਸਿਰਦਰਦੀ ਉਹਦੇ ਘਰ ਵਾਲੇ ਦੀ ਹੈਗੀ, ਠੀਕ ਆ। ਬਾਕੀ ਬਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ। ਠੀਕ ਆ ਬਾਈ, ਧੰਨਵਾਦ।